ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚੋਂ ਆਪ ਜੀ ਨਾਲ ਸਾਖੀ ਸੱਚਾ ਸੌਦਾ ਸਾਂਝਾ ਕਰਨ ਜਾ ਰਹੇ ਹਾਂ ਜੀ। ਬੀਬੀ ਨਾਨਕੀ ਪੇਕੇ ਘਰ ਆਈ ਹੋਈ ਸੀ। ਸਾਰਾ ਪਰਿਵਾਰ ਰਾਤ ਨੂੰ ਇਕੱਠਾ ਬੈਠਾ ਸੀ। ਮਹਿਤਾ ਕਾਲੂ ਜੀ ਨੇ ਗੱਲ ਚਲਾਈ, ਪੁੱਤ ਨਾਨਕੀ, ਮੈਂ ਕਿੰਨਾ ਕੁ ਚਿਰ ਇਸ ਘਰ ਦੇ ਧੰਦੇ ਪਿੱਟਦਾ ਰਹਾਂਗਾ? ਨਾਨਕ ਹੁਣ ਸਿਆਣਾ ਹੋ ਗਿਆ ਹੈ। ਤੂੰ ਹੀ ਇਸ ਨੂੰ ਸਮਝਾ ਕਿ ਇਹ ਹੁਣ ਦੁਨੀਆ ਦੀਆਂ ਜ਼ਿੰਮੇਵਾਰੀਆਂ ਸੰਭਾਲੇ। ਹੋਰ ਨਹੀਂ ਤਾਂ ਇਹ ਕੋਈ ਛੋਟੀ-ਮੋਟੀ ਦੁਕਾਨ ਹੀ ਪਾ ਲਵੇ, ਕਿਸੇ ਕੰਮ ਤਾਂ ਲੱਗੇ। ਵੱਡੀ ਭੈਣ ਦੇ ਪ੍ਰੇਰਨਾ ਤੇ ਗੁਰੂ ਜੀ ਨੇ ਉੱਤਰ ਦਿੱਤਾ, ਬੇਬੇ ਜੀ, ਹੁੰਦੇ ਤਾਂ ਮੈਂ ਕਦੇ ਵੀ ਪਿਤਾ ਜੀ ਦੀ ਆਗਿਆ ਮੰਨਣ ਤੋਂ ਨਾਂਹ ਨਹੀਂ ਕੀਤੀ, ਜਿਵੇਂ ਇਹ ਹੁਕਮ ਕਰਨ। ਗੁਰੂ ਜੀ ਨੂੰ ਚੰਗੇ ਰੋਹ ਵਿੱਚ ਦੇਖ ਕੇ ਮਹਿਤਾ ਜੀ ਨੇ ਪਿਆਰ ਨਾਲ ਕਿਹਾ, ਲਾਲ, ਬਿਰਧ ਮਾਪਿਆਂ ਦਾ ਹੱਥ ਵਟਾਉਣਾ ਨੇਕ ਬੱਚਿਆਂ ਦਾ ਧਰਮ ਹੁੰਦਾ ਹੈ। ਆ ਲੈ 20 ਰੁਪਏ, ਚੂਹੜਕਾਣੇ ਜਾ ਕੇ ਦੁਕਾਨ ਜੋਗਾ ਸੌਦਾ ਖਰੀਦ ਲਿਆ। ਮਰਦਾਨੇ ਨੂੰ ਨਾਲ ਲੈ ਜਾਵੀਂ। ਉਸ ਸਮੇਂ ਰਾਏ ਭੋਏ ਦੀ ਤਲਵੰਡੀ, ਅੱਜ-ਕੱਲ੍ਹ ਸ਼੍ਰੀ ਨਨਕਾਣਾ ਸਾਹਿਬ, ਛੋਟਾ ਜਿਹਾ ਪਿੰਡ ਸੀ। ਚੂਹੜਕਾਣਾ ਚੰਗਾ ਕਸਬਾ ਸੀ। ਗੁਰਦੇਵ ਮਰਦਾਨੇ ਨੂੰ ਨਾਲ ਲੈ ਕੇ ਚੂਹੜਕਾਣੇ ਨੂੰ ਤੁਰ ਪਏ। ਆਪ ਕਸਬੇ ਦੇ ਨੇੜੇ ਪੁੱਜੇ ਤਾਂ ਵਸੋਂ ਤੋਂ ਬਾਹਰ ਇੱਕ ਸੰਤ ਮੰਡਲੀ ਬੈਠੀ ਨਜ਼ਰ ਪਈ। ਲੰਗੋਟਧਾਰੀ ਨਾਂਗੇ ਸਾਧੂ ਧੂਣ ਉਦਾਲੇ ਬੈਠੇ ਭਜਨ ਕਰ ਰਹੇ ਸਨ। ਗੁਰੂ ਜੀ ਨੇ ਸੰਤ ਮੰਡਲੀ ਦੇ ਮਹੰਤ ਸੰਤ ਰੇਣ ਕੋਲ ਬਹਿ ਕੇ ਸਤਿਕਾਰ ਨਾਲ ਪੁੱਛਿਆ, ਮਹਾਤਮਾ ਜੀ, ਆਪ ਸਭ ਸਾਧੂ ਨੰਗੇ ਸਰੀਰ ਬੈਠੇ ਹੋ। ਆਪ ਪਾਸ ਵਸਤਰ ਹੈ ਨਹੀਂ ਜਾਂ ਆਪ ਜਾਣਬੁੱਝ ਕੇ ਨਹੀਂ ਪਹਿਨਦੇ? ਸੰਤ ਰੇਣ ਜੀ ਚੰਗੇ ਸਾਧੂ ਸਨ। ਉਹਨਾਂ ਬੜੀ ਮਿੱਠੀ ਬਾਣੀ ਵਿੱਚ ਉੱਤਰ ਦਿੱਤਾ, ਹੇ ਈਸ਼ਵਰ ਦੇ ਭਗਤ, ਜਿਸ ਵਸਤੂ ਬਿਨਾਂ ਸਰ ਜਾਏ, ਅਸੀਂ ਉਸ ਦੀ ਇੱਛਾ ਨਹੀਂ ਰੱਖਦੇ। ਭੋਜਨ ਤੋਂ ਅਧਿਕ ਅਸੀਂ ਕਿਸੇ ਚੀਜ਼ ਦੀ ਆਸ ਨਹੀਂ ਰੱਖਦੇ। ਆਪ ਨੇ ਭੋਜਨ ਛਕਿਆ ਹੈ? ਗੁਰਦੇਵ ਨੇ ਫਿਰ ਪੁੱਛਿਆ। 3 ਦਿਨ ਬੀਤ ਗਏ, ਛਕਿਆ ਸੀ, ਸੰਤ ਰੇਣ ਨੇ ਉਸੇ ਸ਼ਾਂਤੀ ਨਾਲ ਉੱਤਰ ਦਿੱਤਾ। ਕੀ ਆਪ ਨਗਰ ਵਿੱਚੋਂ ਭੋਜਨ ਮੰਗਣ ਨਹੀਂ ਗਏ? ਗੁਰਦੇਵ ਨੇ ਇੱਕ ਹੋਰ ਸਵਾਲ ਕਰ ਦਿੱਤਾ। ਮੰਗਣ ਤਦ ਜਾਈਏ ਜੇ ਭਗਵਾਨ ਨੂੰ ਸਾਡਾ ਫਿਕਰ ਨਾ ਹੋਵੇ। ਜਦ ਉਸ ਦੀ ਕਿਰਪਾ ਹੋਵੇਗੀ, ਭੋਜਨ ਮਿਲ ਜਾਏਗਾ। ਸੰਤ ਰੇਣ ਨੂੰ ਆਪਣੇ ਭਗਵਾਨ ਉੱਤੇ ਭਰੋਸਾ ਸੀ। ਸੰਤ ਰੇਣ ਦਾ ਉੱਤਰ ਗੁਰਦੇਵ ਨੂੰ ਬੜਾ ਪਸੰਦ ਆਇਆ। ਮਰਦਾਨੇ ਦੀ ਮਦਦ ਨਾਲ ਗੁਰਦੇਵ ਨਗਰ ਵਿੱਚੋਂ ਰਸਦ ਲਿਆਏ ਤੇ ਭੋਜਨ ਤਿਆਰ ਕਰਕੇ ਸੰਤਾਂ ਨੂੰ ਛਕਾਇਆ। ਉਸ ਥਾਂ ਉੱਤੇ ਗੁਰਦੁਆਰਾ ਸੱਚਾ ਸੌਦਾ ਕਾਇਮ ਹੈ। ਵਾਪਸ ਤਲਵੰਡੀ ਨੂੰ ਮੁੜਦਿਆਂ ਮਰਦਾਨੇ ਨੇ ਯਾਦ ਕਰਾਇਆ ਕਿ ਪਿਤਾ ਜੀ ਨੇ ਸੌਦਾ ਖਰੀਦਣ ਵਾਸਤੇ ਰੁਪਏ ਦਿੱਤੇ ਸਨ। ਮਹਾਰਾਜ ਨੇ ਅੱਗੋਂ ਬੜੀ ਹੀ ਸ਼ਾਂਤ ਸੁਰ ਵਿੱਚ ਉੱਤਰ ਦਿੱਤਾ, ਮਰਦਾਨਿਆ, ਪਿਤਾ ਜੀ ਦਾ ਹੁਕਮ ਸੀ ਕਿ ਖਰਾ ਸੌਦਾ ਕਰਨਾ। ਭਲਾ ਭੁੱਖੇ ਨੂੰ ਭੋਜਨ ਛਕਾਉਣ ਨਾਲੋਂ ਹੋਰ ਖਰਾ ਸੌਦਾ ਕਿਹੜਾ ਹੋ ਸਕਦਾ ਹੈ? ਮਹਾਰਾਜ, ਤੁਹਾਡੀਆਂ ਤੁਸੀਂ ਜਾਣੋ, ਮਰਦਾਨੇ ਨੇ ਸਿਰ ਝੁਕਾ ਕੇ ਕਿਹਾ, ਪਰ ਮੇਰਾ ਤਾਂ ਦਿਲ ਕੰਬ ਰਿਹਾ ਹੈ ਮਹਿਤਾ ਜੀ ਦੇ ਡਰ ਨਾਲ।
ਪਿਤਾ ਦੀ ਨਾਰਾਜ਼ਗੀ ਦਾ ਖਿਆਲ ਗੁਰਦੇਵ ਨੂੰ ਵੀ ਸੀ। ਹਜ਼ੂਰ ਨੇ ਮਰਦਾਨੇ ਨੂੰ ਘਰ ਤੋਰ ਦਿੱਤਾ ਤੇ ਆਪ ਨਗਰੋਂ ਬਾਹਰ ਵਣਾਂ ਦੀ ਸੰਘਣੀ ਝੁੰਡ ਵਿੱਚ ਬੈਠ ਗਏ। ਮਰਦਾਨੇ ਕੋਲੋਂ ਸਾਰੀ ਕਹਾਣੀ ਸੁਣ ਕੇ ਮਹਿਤਾ ਕਾਲੂ ਜੀ ਗੁੱਸੇ ਵਿੱਚ ਆਪੇ ਤੋਂ ਬਾਹਰ ਹੋ ਗਏ। ਮਹਿਤਾ ਜੀ ਕ੍ਰੋਧ ਨਾਲ ਭਰੇ ਦਿਸਦੇ ਟਿਕਾਣੇ ਵੱਲ ਤੁਰ ਪਏ। ਪਿਤਾ ਨੂੰ ਗੁੱਸੇ ਵਿੱਚ ਦੇਖ ਕੇ ਬੀਬੀ ਨਾਨਕੀ ਵੀ ਮਗਰੇ ਤੁਰ ਪਈ। ਪਿਤਾ ਨੂੰ ਨੇੜੇ ਆਇਆ ਵੇਖ ਕੇ ਹਜ਼ੂਰ ਆਦਰ ਵਜੋਂ ਉੱਠ ਖੜ੍ਹੇ ਹੋਏ। ਪਿਤਾ ਨੇ ਆਉਂਦਿਆਂ ਹੀ ਰੋਹ ਵਿੱਚ ਗੁਰਦੇਵ ਦੇ ਮੂੰਹ ਤੇ ਚਪੇੜ ਕੱਢ ਮਾਰੀ। ਬੀਬੀ ਨਾਨਕੀ ਨੇ ਭੱਜ ਕੇ ਪਿਤਾ ਜੀ ਦੀ ਬਾਂਹ ਫੜ ਲਈ। ਵਿਆਹੀ ਵਰੀ ਧੀ ਨੂੰ ਮਹਿਤਾ ਜੀ ਕੀ ਕਹਿੰਦੇ? ਉਹ ਕ੍ਰੋਧ ਵਿੱਚ ਚੰਗੀ ਮੰਦੀ ਕਹਿੰਦੇ ਘਰ ਨੂੰ ਪਰਤ ਪਏ। ਪਿੱਛੋਂ ਪਿੱਛੇ ਬੀਬੀ ਨਾਨਕੀ ਵੀਰ ਨੂੰ ਬਾਹੋਂ ਫੜ ਕੇ ਘਰ ਨੂੰ ਤੁਰ ਪਈ। ਗੁਰੂ ਜੀ ਚਪੇੜ ਖਾ ਕੇ ਵੀ ਸ਼ਾਂਤ ਸਨ, ਪਰ ਬੀਬੀ ਨਾਨਕੀ ਦੇ ਹੰਝੂ ਰੋਕੇ ਨਹੀਂ ਸਨ ਰੁਕਦੇ। ਇਹ ਖ਼ਬਰ ਸੁਣ ਕੇ ਰਾਏ ਬੁਲਾਰ ਬਹੁਤ ਦੁਖੀ ਹੋਇਆ। ਉਸਨੇ ਮਹਿਤਾ ਕਾਲੂ ਨੂੰ ਬੁਲਾ ਕੇ ਨਾਰਾਜ਼ਗੀ ਪ੍ਰਗਟ ਕਰਦਿਆਂ ਕਿਹਾ, ਮਹਿਤਾ ਜੀ, ਤੁਸੀਂ ਵਲੀ ਨਾਨਕ ਜੀ ਨੂੰ ਨਹੀਂ ਸਮਝ ਸਕੇ। ਨਾਨਕ ਮੇਰਾ ਪੀਰ ਹੈ। ਮਾਮੂਲੀ 20 ਰੁਪਇਆਂ ਬਦਲੇ ਤੁਸੀਂ ਹਜ਼ੂਰ ਨੂੰ ਚਪੇੜਾਂ ਮਾਰੀਆਂ ਨੇ। ਆਹ ਲਓ 20 ਰੁਪਏ, ਅੱਗੇ ਵਾਸਤੇ ਐਸੀ ਗੁਸਤਾਖੀ ਨਾ ਕਰਨਾ, ਨਹੀਂ ਤਾਂ ਮੈਂ ਨਾਰਾਜ਼ ਹੋ ਜਾਵਾਂਗਾ। ਮਹਿਤਾ ਕਾਲੂ ਜੀ ਨਾ ਰੁਪਏ ਲੈਣ ਜੋਗੇ, ਨਾ ਛੱਡਣ ਜੋਗੇ। ਅੰਤ ਮਾਲਕ ਦੀ ਨਾਰਾਜ਼ਗੀ ਤੋਂ ਡਰਦਿਆਂ ਉਹਨਾਂ ਨੂੰ ਪੈਸੇ ਲੈਣੇ ਪਏ। ਥੋੜ੍ਹੇ ਦਿਨਾਂ ਪਿੱਛੋਂ ਜੈ ਰਾਮ ਬੀਬੀ ਨਾਨਕੀ ਨੂੰ ਲੈਣ ਵਾਸਤੇ ਆਏ ਤਾਂ ਰਾਏ ਬੁਲਾਰ ਜੀ ਨੇ ਉਹਨਾਂ ਨੂੰ ਕੋਲ ਬੁਲਾ ਕੇ ਬੜੇ ਆਦਰ ਨਾਲ ਕਿਹਾ, ਮਹਿਤਾ ਕਾਲੂ ਮੋਹ ਮਾਇਆ ਵਿੱਚ ਫਸਿਆ ਵਲੀ ਨਾਨਕ ਨੂੰ ਨਹੀਂ ਸਮਝ ਸਕਿਆ। ਆਪ ਪੀਰ ਨਾਨਕ ਨੂੰ ਨਾਲ ਲੈ ਜਾਓ, ਉੱਥੇ ਮਹਾਰਾਜ ਦੀ ਰੁਚੀ ਅਨੁਸਾਰ ਕੋਈ ਕਾਰ ਵਿਹਾਰ ਲੱਭ ਦੇਣਾ। ਬੀਬੀ ਨਾਨਕੀ ਦਾ ਗੁਰੂ ਜੀ ਨਾਲ ਬਹੁਤ ਪਿਆਰ ਸੀ। ਜੈ ਰਾਮ ਵੀ ਗੁਰਦੇਵ ਜੀ ਦਾ ਬਹੁਤ ਆਦਰ ਕਰਦਾ ਸੀ। ਉਹ ਜਾਂਦੇ ਹੋਏ ਗੁਰੂ ਜੀ ਨੂੰ ਆਪਣੇ ਨਾਲ ਲੈ ਗਏ। ਧੰਨਵਾਦ ਜੀ।